ਕੇਂਦਰ ਸਰਕਾਰ ਵੱਲੋਂ ਨਕਾਰੀ ਗਈ ਪੰਜਾਬ ਦੀ ਝਾਕੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪਹੁੰਚ ਰਹੀ ਹੈ। ਇਸੇ ਕੜੀ ਵਿੱਚ ਇਹ ਝਾਕੀ pathankot ਪਹੁੰਚੀ, ਜਿੱਥੇ ਉਸ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ ਤੇ ਇਸ ਮੌਕੇ ਲਾਲ ਚੰਦ ਕਟਾਰੂਚੱਕ ਨੇ ਇਸ ਝਾਕੀ ਨੂੰ ਅੱਗੇ ਦੇ ਲਈ ਰਵਾਨਾ ਕੀਤਾ।
ਅ, ਅੱਜ ਸਭ ਤੋਂ ਪਹਿਲਾਂ ਤਾਂ ਅ, ਪੰਜਾਬ ਦੇ ਵਿਰਸੇ ਨੂੰ ਸਮਰਪਿਤ ਅ, ਜਿਹੜੀਆਂ ਝਾਕੀਆਂ ਅ, ਕਾਨਵਾਂ ਅ, ਤੋਂ ਸ਼ੁਰੂ ਕਰਕੇ ਅੱਜ ਮੇਰੇ ਹਲਕੇ ਦੇ ਕਈ ਪਿੰਡਾਂ ਚੋਂ ਦੀ ਗੁਜ਼ਰਦੀਆਂ ਹੋਈਆਂ ਆਪਣੇ ਅਗਲੇ ਪੜਾਅ ਵਾ- ਵਾਲੇ ਪਾਸੇ ਵਧਣਗੀਆਂ। ਅੱਜ ਉਹਨਾਂ ਨੂੰ ਇੱਥੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਤੁਸੀਂ ਸਾਰੇ ਜਾਣਦੇ ਹੋ ਕਿ ਛੱਬੀ ਜਨਵਰੀ ਨੂੰ ਕੇਂਦਰ ਸਰਕਾਰ ਨੇ ਪੰਜਾਬ ਦੇ ਉਸ ਗੌਰਵਮਈ ਅ, ਵਿਰਾਸਤ ਨੂੰ ਦਰਸਾਉਂਦੀਆਂ ਝਾਕੀਆਂ ਅ, ਛੱਬੀ ਜਨਵਰੀ ਦੀ ਪਰੇਡ ਦੇ ਵਿੱਚ ਸ਼ਾਮਲ ਨਹੀਂ ਕੀਤੀਆਂ ਸਨ। ਸੋ ਇਹ ਇੱਕ ਕਿਸਮ ਦਾ ਬਹੁਤ ਵੱਡਾ ਪੰਜਾਬ ਦੇ ਕ੍ਰਾਂਤੀਕਾਰੀ ਅੰਦੋਲਨ ਦਾ, ਪੰਜਾਬ ਦੇ ਕ੍ਰਾਂਤੀਕਾਰੀਆਂ ਦਾ, ਪੰਜਾਬ ਦਾ ਇਸ ਦੇਸ਼ ਦੀ ਆਜ਼ਾਦੀ ਵਿੱਚ ਪਾਏ ਗਏ ਏਡੇ ਵੱਡੇ ਯੋਗਦਾਨ ਦਾ ਨਿਰਾਦਰ ਸੀਗਾ ਜਿਹੜਾ ਕੇਂਦਰ ਦੀ ਸਰਕਾਰ ਨੇ ਕੀਤਾ। ਸੋ ਭਾਵੇਂ ਉਹ ਝਾਕੀਆਂ ਸਾਨੂੰ ਦਿੱਲੀ ਦੀ ਸੜਕਾਂ ਤੇ ਨਹੀਂ ਦਿਖਾ ਦਿੱਤੀਆਂ ਗਈਆਂ ਛੱਬੀ ਜਨਵਰੀ ਦੀ ਪਰੇਡ ਦੇ ਦੌਰਾਨ, ਪਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਨੇ ਨਿਰਣਾ ਲਿਆ ਸੀਗਾ ਵੀ ਇਹ ਝਾਕੀਆਂ ਅਸੀਂ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਵਸਿੰਦਿਆਂ ਨੂੰ ਉਹਨਾਂ ਅ, ਨੂੰ ਜ਼ਰੂਰ ਦਿਖਾਵਾਂਗੇ ਜਿਨ੍ਹਾਂ ਦੇ ਪੁਰਖਿਆਂ ਨੇ ਇਸ ਦੇਸ਼ ਦੀ ਆਜ਼ਾਦੀ ਦੇ ਲਈ ਬਹੁਤ ਵੱਡੀ ਭੂਮਿਕਾ ਅਦਾ ਕੀਤੀ। ਸੋ ਅੱਜ ਤੁਸੀਂ ਦੇਖਿਆ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਦੀ ਝਾਕੀ ਆ, ਰਾਜਗੁਰੂ ਸੁਖਦੇਵ ਦੀ ਅ, ਨਾਲ ਝਾਕੀ ਹੈਗੀ ਆ, ਮਾਈ ਭਾਗੋ ਜਿਹਨੇ ਬਹੁਤ ਵੱਡੀ ਘਾਲਣਾ ਪੰਜਾਬ ਦੇ ਅੰਦਰ ਉਹਨਾਂ ਨੂੰ ਬੱਚਾ ਬੱਚਾ ਜਾਣਦਾ ਉਹਦੀ ਝਾਕੀ ਆ, ਪੰਜਾਬ ਦੇ ਸੱਭਿਆਚਾਰਕ ਵਿਰਸੇ ਨੂੰ ਦਰ- ਦਰਸਾਉਂਦੀ ਝਾਕੀ ਆ, ਔਰ ਪੰਜਾਬ ਦਾ ਪੁਰਾਣਾ ਪੇਂਡੂ ਜਿਹੜਾ ਸਟਰਕਚਰ ਸੀਗਾ, ਰਹਿਣ ਸਹਿਣ ਸੀਗਾ, ਉਹਨੂੰ ਦਰਸਾਉਂਦੀ ਝਾਕੀ ਆ। ਤੇ ਨਾਲ ਦੀ ਨਾਲ ਪੰਜਾਬ ਦੇ ਸਕੂਲ, ਸਰਕਾਰੀ ਸਕੂਲ, ਜਿਹਨਾਂ ਸਕੂਲਾਂ ਦੇ ਅੰਦਰ ਅਸੀਂ ਪੜ੍ਹੇ ਆ, ਬਹੁਤ ਸਾਰੇ ਲੋਕ ਇਹਨਾਂ ਸਕੂਲਾਂ ਤੋਂ ਪੜ੍ਹ ਕੇ ਵੱਡੇ ਵੱਡੇ ਅਫਸਰ ਬਣੇ ਆ, ਵੱਡੇ ਵੱਡੇ ਫੀਲਡਾਂ 'ਚ ਗਏ ਆ। ਅੱਜ ਫਿਰ ਪੰਜਾਬ ਦਾ ਐਜੂਕੇਸ਼ਨ ਡਿਪਾਰਟਮੈਂਟ ਇੱਕ ਵਾਰ ਲੀਹ ਤੇ ਆ ਰਿਹਾ। ਸੋ ਸਾਰਾ ਕੁਝ ਨੂੰ ਦਰਸਾਉਂਦੀਆਂ ਝਾਕੀਆਂ ਅ, ਅੱਜ ਅ, ਪਠਾ- ਅ, ਵਿਧਾਨ ਸਭਾ ਹਲਕਾ ਭੋਏ ਦੇ ਪਿੰਡਾਂ 'ਚ ਨੂੰ ਦਿਖਾਈਆਂ ਗਈਆਂ ਨੇ, ਜੋ ਪੰਜਾਬ ਦੀ ਵਿਰਾਸਤ, ਪੰਜਾਬ ਦਾ ਸੱਭਿਆਚਾਰ ਤੇ ਖਾਸ ਕਰਕੇ ਪੰਜਾਬ ਦਾ ਇਨਕਲਾਬੀ ਤੇ ਦੇਸ਼ ਦੀ ਆਜ਼ਾਦੀ ਦੇ ਅੰਦਰ ਜਿਹੜਾ ਰੋਲ ਪਾਇਆ ਗਿਆ, ਬਹੁਤ ਵੱਡਾ ਅ, ਸਾਨੂੰ ਮਾਣ ਵੀ ਇਸ ਗੱਲ ਦਾ ਕਿ ਅਸੀਂ ਅੱਜ ਜਿਸ ਦੇਸ਼ ਦੇ ਅੰਦਰ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਉਸ ਆਜ਼ਾਦੀ ਦੇ ਲਈ ਅੱਸੀ ਫੀਸਦੀ ਕੁਰਬਾਨੀਆਂ ਪੰਜਾਬੀਆਂ ਨੇ ਕੀਤੀਆਂ, ਪੰਜਾਬੀ ਲੋਕਾਂ ਨੇ ਕੀਤੀਆਂ। ਸੋ ਜਿਨ੍ਹਾਂ ਕੁਰਬਾਨੀਆਂ ਦਾ ਨਿਰਾਦਰ ਛੱਬੀ ਜਨਵਰੀ ਦੀ ਪਰੇਡ 'ਚ ਇਹਨਾਂ ਝਾਕੀਆਂ ਨੂੰ ਨਾ ਸ਼ਾਮਲ ਕਰਕੇ ਕੇਂਦਰ ਸਰਕਾਰ ਨੇ ਕੀਤਾ ਸੀ, ਤੈਅ ਕੀਤਾ ਮਾਨਯੋਗ ਮੁੱਖ ਮੰਤਰੀ ਜੀ ਨੇ ਕਿ ਅਸੀਂ ਪੰਜਾਬ ਦੀ ਵਿਰਾਸਤ ਨੂੰ ਪੰਜਾਬ ਦੇ ਲੋਕਾਂ ਨਾਲ ਸਾਂਝੀਆਂ ਕਰਾਂਗੇ। ਤੇ ਉਸ ਕੜੀ ਵਜੋਂ ਅੱਜ ਜਿਹੜਾ ਇੱਥੇ ਇਹ ਅ, ਲੋਕਾਂ ਦੇ ਹਜੂਮ ਦੇ ਵਿੱਚ ਇਹਨਾਂ ਝਾਕੀਆਂ ਨੂੰ ਜੀ ਆਇਆਂ ਵੀ ਕਿਹਾ ਗਿਆ ਔਰ ਇਹਨਾਂ ਨੂੰ ਰਵਾਨਾ ਵੀ ਕੀਤਾ ਗਿਆ ਅਗਲੇ ਪੜਾਅ ਵਾਲੇ ਪਾਸੇ। ਜਿਉਂਦਾ ਵਸਦਾ ਰਵੇ ਸਾਡਾ ਪੰਜਾਬ, ਸਾਡੇ ਲੋਕ ਜਿਨ੍ਹਾਂ ਨੇ ਬਹੁਤ ਵੱਡੀਆਂ ਘਾਲਣਾਵਾਂ ਇਸ ਦੇਸ਼ ਦੀ ਆਜ਼ਾਦੀ 'ਚ ਪਾਈਆਂ। ਸਾਨੂੰ ਮਾਣ ਆ ਪੰਜਾਬੀ ਹੋਣ ਤੇ।